ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਸਾਰੇ ਵਧੀਆ ਹੋਵੋਗੇ। Welcome ਆ ਜੀ ਤੁਹਾਡਾ ਸਾਡੇ ਚੈਨਲ Rehmat daily vlogs ਤੇ।
ਹੈਲੋ ਗਾਇਸ, ਵਧੀਆ ਖਾਵਾਂਗੇ।
ਤੁਸੀਂ ਕਰ ਲਓ ਪਹਿਲਾਂ ਹੈਲੋ ਗਾਇਸ।
ਬਾਈ ਕਰੋ।
ਆਪਾਂ ਨਾ ਥੋੜਾ ਚੱਲੇ ਸੀਗੇ, ਮੇਰੇ ਨਾਲ ਗੁੜੀਆ ਨਹੀਂ ਠੀਕ ਸੀ ਵੱਡੀ, ਉਹਦੀ ਮੈਡੀਸਿਨ ਲੈਣ ਚੱਲੇ ਸੀ। ਰੋਟੀ ਰੋਟੀ ਨਹੀਂ ਯਾਰ ਖਾਂਦੀ ਉਹ, ਪਤਾ ਨਹੀਂ ਕਿਉਂ ਨਹੀਂ ਖਾਂਦੀ ਗੀ ਰੋਟੀ, ਕਾਹਦਾ ਗਮ ਆ ਇਹਨੂੰ। ਅੱਗੇ ਤਾਂ ਸਕੂਲ ਵੀ ਮਤਲਬ ਕਿ ਰੋਟੀ ਖਾ ਖੂ ਆਉਂਦੀ ਹੁੰਦੀ ਸੀ, ਹੁਣ ਤਾਂ ਸਕੂਲ ਵੀ ਨਹੀਂ ਖਾ ਕੇ ਆਉਂਦੀ।
ਮੇਰੇ ਖਾਸ
ਮੈਨੂੰ ਕੀ ਹੋਇਆ ਪਿਆ ਆ।
ਮੈਨੂੰ ਮੈਨੂੰ ਖਾਸ ਹੋਈ ਏ। ਅੱਜ ਮੈਨੂੰ ਖਾਸ ਹੋਈ ਆ। ਮੈਨੂੰ ਤੇ ਬੁਖਾਰ ਵੀ ਹੋਇਆ ਏ।
ਰਹਿਮਤ ਸਿਰਤ। ਗਾਇਜ਼ ਵੇਖੋ ਸਾਡੇ ਇੱਧਰ ਕਿੰਨਾ ਮੀਂਹ ਪੈ ਗਿਆ ਆ ਤੇ ਕਿੱਥੇ ਕਿੱਥੇ ਮੀਂਹ ਪਿਆ ਆ, ਦੱਸਿਓ ਕਮੈਂਟ ਕਰਕੇ। ਸਾਡੇ ਤਾਂ ਬਹੁਤ, ਇੱਕ ਸੜਕਾਂ ਟੁੱਟੀਆਂ ਹੋਈਆਂ ਵਿਚਾਰੀਆਂ, ਇੱਕ ਮੀਂਹ ਪੈ ਗਿਆ ਇੰਨਾ। ਬੱਦਲ ਕਿੰਨੇ ਸੋਹਣੇ ਲੱਗਦੇ ਆ ਹਨਾ, ਕਿੰਨਾ ਵਧੀਆ ਵਿਊ ਆ। ਇੱਦਾਂ ਹੀ ਠੰਡਾ ਠੰਡਾ ਰਵੇ ਨਾ ਮੌਸਮ ਫੇਰ ਆ
ਠੰਡੇ ਠੰਡਾ ਪਿਆ ਮੌਸਮ ਸੀ,
ਹਨਾ ਮਨਸੀਰਤ, ਮੌਸਮ ਠੰਡਾ ਠੰਡਾ ਰਵੇ।
ਮੌਸਮ ਠੰਡਾ ਪਿਆ ਸੀ।
ਹੁਣ ਜਾਮਣੂ ਵੀ ਸੱਚ ਲੱਗਣਗੇ ਹਨਾ, ਜਾਮਣ ਵੀ ਪੱਕ ਜਾਣਗੇ ਨਾ ਹੁਣ ਮੀਂਹ ਨਾਲ ਹਨਾ।
ਜਾਲ ਮੁੱਕੇ ਆ ਮੁੱਕਾ ਨਾਲ ਯਾਰ।
ਯਾਰ ਆਪਾਂ ਲਿਆਉਣੇ ਸੀ ਕਿਸ ਦਿਨ ਤੋੜ ਕੇ ਉੱਥੋਂ, ਸੱਚ ਤੁਸੀਂ ਮੁੜ ਕੇ ਚਲੇ ਜਾਣਾ ਆ ਫਿਰ। ਹੂੰ ਹੂੰ ਯਾਦ ਹੀ ਨਹੀਂ ਆਇਆ, ਲਿਫਾਫਾ ਲਿਆ ਲਿਆਉਣਾ ਸੀ, ਸੋ ਘਰੋਂ ਤੋੜ ਲਿਆਉਣਾ ਸੀ ਉੱਥੋਂ ਆਪਣੇ, ਉੱਥੇ ਤਾਂ ਆਪਣੇ ਤਾਂ ਵਾਧੂ ਲੱਗੇ ਹੋਣਗੇ।
ਘਰੋਂ
ਪਤਾ ਨਹੀਂ ਹੈ ਐਤਕੀ ਬੂਰ ਪਿਆ ਹੋਊਗਾ ਕਿ ਨਹੀਂ ਪਿਆ ਹੋਊਗਾ, ਚੇਤਾ ਹੀ ਯਾਦ ਨਹੀਂ ਆਇਆ।
ਬੜੇ ਲੱਗੇ ਹੋਣੇ ਆ।
ਨਹੀਂ ਸੋ ਮਾਤਾ ਨੂੰ ਫੋਨ ਕਰ ਦੇਣਾ ਸੀ, ਉਹਨੇ ਤੋੜ ਕੇ ਰੱਖ ਲੈਣੇ ਸੀਗੇ। ਪੁੱਛਾਂ ਫੋਨ ਲਾ ਕੇ ਹੈਗੇ ਕਿ ਨਹੀਂ ਆਪਣੇ?
ਹੁਣ ਤੋੜ ਲਾ, ਮਾਤਾ ਤੋੜ ਦਿੰਦੀ ਆ ਤੇ।
ਨਹੀਂ ਪੁੱਛਾਂ ਫੋਨ ਲਾ ਕੇ ਮਾਤਾ ਨੂੰ।
ਹਾਂ, ਪੁੱਛ।
ਮੈਂ ਵੀ ਗੱਲ
ਉਧਰੋਂ ਲੈ ਆਵਾਂਗੇ ਭਾਜੀ।
ਸੋ ਗਾਇਜ਼ ਆਪਾਂ ਨਾ ਫੋਨ ਲਾ ਕੇ ਮੈਂ ਆਪਣੀ ਸਾਸੂ ਮਾਂ ਨੂੰ ਪੁੱਛਦੀ ਆ ਵੀ ਜਾਮਣ ਹੈਗੀ ਆ ਕਿ ਨਹੀਂ। ਸਾਡਾ ਐਕਚੁਅਲੀ ਪਿੰਡ ਵਾਲਾ ਘਰ ਆ, ਅੱਜ ਤੁਹਾਨੂੰ ਜਾ ਕੇ ਪਿੰਡ ਵਾਲਾ ਘਰ ਵੀ ਦਿਖਾਉਂਦੇ ਆ ਅਸੀਂ ਆਪਾਂ ਆਪਣਾ, ਜਿੱਥੇ ਅਸੀਂ ਰਹਿੰਦੇ ਸੀਗੇ। ਹੁਣ ਤਾਂ ਫਿਲਹਾਲ ਦਾ ਟਾਈਮ ਅਸੀਂ ਹੋਰ ਕਿਤੇ ਰਹਿੰਦੇ ਆ, ਉਹ ਵੀ ਤੁਹਾਨੂੰ ਸਾਰੀ ਸਟੋਰੀ ਫਿਰ ਕਦੇ ਵਿਹਲੇ ਟਾਈਮ ਦੱਸਾਂਗੇ। ਇੱਕ ਤਾਂ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ, ਸਬਸਕ੍ਰਾਈਬ ਤਾਂ ਕਰ ਦਿਓ ਕਮ ਸੇ ਕਮ, ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ, ਫਿਰ ਆਪਾਂ ਵਧੀਆ ਵਧੀਆ ਵਲੌਗਸ ਬਣਾਇਆ ਕਰਾਂਗੇ। ਫਿਰ ਜਿੱਦਾਂ ਜਿੱਦਾਂ ਤੁਹਾਡੀ ਡਿਮਾਂਡ ਆਇਆ ਕਰੇਗੀ ਫਿਰ ਵਧੀਆ ਤੋਂ ਵਧੀਆ ਮੈਂ ਵਲੌਗਸ ਪਾਇਆ ਕਰੂੰਗੀ ਜਿਹੜੇ ਜਿਹੜੇ ਤੁਹਾਨੂੰ ਪਸੰਦ ਆਣਗੇ। ਹੁਣ ਤਾਂ ਆਪਾਂ ਮਤਲਬ ਡੇਲੀ ਰੂਟੀਨ ਤਾਂ ਚਲੋ ਹਜੇ ਵੈਸੇ ਪਾਈ ਦੀ ਨਹੀਂ ਹੈਗੀ, ਸਿਰਫ ਡੇਲੀ ਵੀਡੀਓਜ਼ ਹੀ ਆਉਂਦੀਆਂ ਆ, ਵਲੌਗਸ ਮਤਲਬ ਆਪਾਂ ਕੀ ਕਰਦੇ ਬੱਚਿਆਂ ਨਾਲ ਜਾਂ ਮਸਤੀ ਵਗੈਰਾ। ਚਲੋ ਆਪਾਂ ਨਾ ਫੋਨ ਕਰਦੇ ਆਂ ਤੇ ਫੋਨ ਕਰਕੇ ਪੁੱਛਦੇ ਆਂ ਕੀ ਕਹਿੰਦੀ ਮਾਤਾ।
ਸੋ ਗਾਇਜ਼, ਆਪਾਂ ਫੋਨ ਕਰਕੇ ਪੁੱਛ ਲਿਆ ਸੀ ਤੇ ਉਹ ਕਹਿੰਦੇ ਹੈਗੇ ਆ, ਲੈ ਜਾਓ ਆਣ ਕੇ। ਆਪਾਂ ਲੈ ਕੇ ਆਉਨੇ ਆ ਜਾਮੁਨ। ਨਾਲੇ ਤੁਹਾਨੂੰ ਅੱਜ ਅਸੀਂ ਆਪਣਾ ਘਰ ਵਿਖਾ ਕੇ ਲੈ ਕੇ ਆਵਾਂਗੇ ਗਾਇਜ਼। ਸੀਰਤ ਐਕਸਾਈਟਡ, ਦਾਦੀ ਕੋਲੇ ਜਾਣਾ ਹੈ।
ਹਾਂ।
ਨਾਲੇ ਸੀਰਤ ਦਾਦੀ ਨੂੰ ਮਿਲਾ ਕੇ ਲੈ ਕੇ ਆਉਣੇ ਆ। ਉਹਨੇ ਡਰ ਜਾਣਾ, ਉਹਨੇ ਕਹਿਣਾ ਪਤਾ ਨਹੀਂ ਕੀ ਕਰੀ ਜਾਂਦੇ ਆ, ਹਨਾ ਕਿ ਨਹੀਂ ਸੇਠ ਜੀ?
ਆਪਾਂ ਨੇ ਜਾਮਨ ਤੇ
ਸੋ ਚਲੋ ਫਿਰ ਬਣੇ ਰਹੋ ਆਪਣੇ ਵਲੌਗ ਨਾਲ, ਆਪਾਂ ਅੱਗੇ ਜਾ ਕੇ ਤੁਹਾਨੂੰ ਮਿਲਾਉਨੇ ਆ ਆਪਣੇ ਘਰ ਦੇ ਮੈਂਬਰਾਂ ਨਾਲ। ਮੇਰੇ ਪਿੰਡ ਦੀ ਉਹ ਨਹਿਰ ਨੂੰ ਸੁਨੇਹਾ ਦੇ ਦਿਓ, ਹਨਾ? ਸੀਰਤ, ਕੀ ਕਰਨ ਚੱਲੇ ਆ?
ਜਾਮਨ ਤੋੜ।
ਜਾਮਣ ਨੂੰ ਤੋੜਨ ਕਿ ਜਾਮਣ ਖਾਣ? ਜਾਮਣ ਨੂੰ ਕੀ ਹੁੰਦੇ ਆ?
ਜਾਮਨ,
ਜਾਮਣ ਹੁੰਦੇ, ਜਾਮਣ।
ਜਾਮਨ,
ਇੰਗਲਿਸ਼ ਪਤਾ ਨਹੀਂ ਕੀ ਕਹਿੰਦੇ ਆ ਯਾਰ, ਦੱਸਿਓ ਮੈਨੂੰ ਇੰਗਲਿਸ਼ ਕੀ ਕਹਿੰਦੇ ਆ, ਮੈਨੂੰ ਇੰਗਲਿਸ਼ ਨਹੀਂ ਇੰਨੀ ਆਉਂਦੀ।
ਜਾਮ ਜਾਮਨ ਕਹਿੰਦੇ ਆ ਜਾਮਨ।
ਸੋ ਗਾਇਸ, ਆਪਾਂ ਪਹੁੰਚ ਗਏ ਸੀ।
ਆ
ਆ ਖੜਕਨ ਨੂੰ ਖੜਕਨ ਨੂੰ।
ਸਾਡਾ ਓਲਡ ਹੋਮ। ਹਮ
ਆ ਖੜਕਨ ਨੂੰ ਖੜਕਨ ਨੂੰ।
ਸਬਜ਼ੀਆਂ ਲਾਈਆਂ ਆ,
ਲੈ ਜਾ ਚਾਚੀ, ਤੋੜ ਕੇ ਲੱਗੀ ਭਿੰਡੀ।
ਦਾਦੀ ਪੋਤੀ ਮਿਲਣ ਡਈਆਂ। ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ। ਫੜ ਲਾ ਉਹਨੂੰ।
ਕੀ ਹੋ ਗਿਆ?
ਲੈ ਆ ਮੈਂ ਚੁੱਕ ਲਾ ਆ ਮੈਂ।
ਉਹ ਕਿਤੇ ਨਹੀਂ ਗਈ ਕਿ ਮੈਂ
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ, ਮੈਂ ਘਰ ਹੀ ਆ ਲੱਤਾਂ ਦਵਾਈ।
ਊ ਬੱਲੇ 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 ਬੱਲੇ। ਸਾਡਾ ਮਾਮਾ, ਮਾਮਾ ਸਤਿ ਸ਼੍ਰੀ ਅਕਾਲ ਕਰਦੇ, ਹੱਥ ਜੋੜ ਕੇ ਕਰ ਸਤਿ ਸ਼੍ਰੀ ਅਕਾਲ। ਏ ਮਾਮਾ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰਦਾ।
ਬਹੁਤ ਘਾਹ ਲੰਘਿਆ ਨਹੀਂ ਜਾਂਦਾ।
ਮੈਂ ਕਿਹਾ ਮਾਮਾ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਕਰਦਾ। ਸਾਡਾ ਘਰ,
ਐ ਨੀ ਪਿੱਛੋਂ ਦੀ ਆ ਤੇ ਤੁਹਾਡੀ ਬਾਹਰ ਭੂੰਡ ਬੜੇ ਬਾਰ ਬਾਰ ਬਹੁਤ, ਭਾਵੇਂ ਅੰਦਰ ਕੱਖਰ ਲੱਗੀ ਹੋਵੇ।
ਉਹ ਸਾਡੀ ਕਮਰੇ ਸੀਗੇ।
ਕੋਈ ਟਾਈਮ ਨਾਲ ਹੀ ਪਜਾਮਾ ਚੱਕ ਲਿਆ, ਪੈਂਟ, ਜਿਹਦੇ ਝੋਨੇ 'ਚ ਵੜਨ ਲੱਗਿਆ।
ਚੱਲ ਆ ਮੈਂ ਦਿਖਾਵਾਂ।
ਉਧਰ ਘਾਹ ਆ ਪੁੱਤ, ਕੋਈ ਹੁੰਦਾ ਆ ਕੁਛ।
ਬਹੁਤ ਜ਼ਿਆਦਾ ਦਵਾਈ ਆ ਕੋਰਾ ਮੁੰਡਿਆ ਭਾਈ ਮੇਰੇ ਬੜਾ ਹੋ
ਸੋ ਹੁਣ ਸਰਦਾਰ ਸਾਹਿਬ ਚੱਲੇ ਆ ਡਿਊਟੀ ਤੇ, ਜਾਮਣ ਤੋੜਨ ਲੱਗੇ ਆ।
ਬੂਟਾਂ ਦਾ ਮੂੰਹ ਤੇ ਨਾ ਅੰਦਰ ਤੇ ਆਇਆ ਉਹ ਤੇਰੇ ਨਾਲ ਪਾਇਆ ਮੈਂ ਨਾ ਉਹ ਨਾਲ ਨਾਲ ਤੇ ਵਾ ਦਿੰਦੇ ਆ ਗਾਂ
ਉਹ ਤੋਂ ਤੋੜਨੇ ਜਾਮਨੂੰ ਉੱਪਰ ਤੋਂ। ਲੰਘਣ ਨੂੰ ਹੈਗੀ ਜਗ੍ਹਾ, ਮੈਂ ਵੀ ਆਵਾਂ। ਰੈਮੀ ਬਹਿ ਜਾ ਪੁੱਤ, ਮੈਂ ਵੀ ਜਾਣਾ ਸੀ ਮਾੜਾ ਜਿਹਾ ਉਧਰ। ਭਰਿੰਡ ਨਾ ਹੋਣ, ਧਿਆਨ ਨਾਲ। ਆ ਵੀ ਨਜ਼ਾਰੇ ਪਹਿਲਾਂ ਟਾਈਮਾਂ 'ਚ ਕਿੰਨੇ ਵਧੀਆ ਹੁੰਦੇ ਸੀ, ਹਨਾ? ਹੂੰ ਇਹ ਸਾਡੇ ਘਰ ਵੱਲ ਦਾ ਵਿਊ ਆ। ਪੈਰ ਨਾ ਸਲਿੱਪ ਕਰ ਜੇ। ਛੁੰਡੀ ਪੈ ਗਈ, ਛੁੰਡੀ ਸਬਜ਼ੀਆਂ ਨੂੰ। ਇਹ ਤੇ ਸਪਰੇਅ ਸਪਰੂ ਕਰ ਦੇਣੀ ਸੀ ਮਾਮਾ, ਕੋਈ ਲੱਗਦੀਆਂ ਹੈ ਕਿ ਨਹੀਂ? ਸਪਰੇਅ ਸਪਰੂ ਕਰ ਦੇਣੀ ਸੀ ਨਾ ਕੋਈ ਲਿਆ ਕੇ। ਉਹ ਕੱਦੂ ਕਿੱਲਾ ਏ, ਉਹ ਲੰਮੇ ਕੱਦੂ ਆ ਓਹੋ।
ਉਹ ਚੋਰੀਆਂ ਉਹ ਚੋਰੀ ਇਹ ਲੱਗਣੀ ਗਾਂ ਭੱਜ ਲੱਗਦੀ ਨਾ।
ਅੱਛਾ, ਹੂੰ
ਇਹ ਚੜੀਆਂ ਵਾਲੀ। ਹੂੰ।
ਕੇ ਬਾਪੂ,
ਇਹ ਕਰਤੇ ਹੈ।
ਕੇ ਬਾਪੂ।
ਦਸ ਤੇਰਾ ਪਿਆ ਕੁੜੀ।
ਨਹੀਂ, ਥੋੜਾ ਤੁਰਦੀ ਹੈ ਹਲੇ, ਹਲੇ ਨਹੀਂ ਨਾ ਤੁਰਦੀ। ਬੈੱਡ ਤੇ ਤੁਰੀ ਫਿਰਦੀ, ਉਤਰ ਥੱਲੇ ਡਰਦੀ ਹੈ ਥੋੜਾ ਜਿਹਾ।
ਮੈਂ ਤਾਂ ਇਹ ਪੱਕਾ।
ਹਾਂਜੀ, ਫਿਰ ਤੋੜ ਲਿਆਂਦੇ ਜਾਮਣ ਨੂੰ? ਅੱਛਾ, ਲੈਂਦੇ। ਲਓ ਜੀ, ਆਪਾਂ ਜਾਮਣ ਨੂੰ ਤੋੜ ਲਿਆਂਦੇ ਆ। ਆਏ ਮਿੱਠੇ ਆ। ਤੁਸੀਂ ਖਾਣੇ ਆ? ਰੈਮੀ, ਰੈਮੀ ਓਏ, ਤੁਸੀਂ ਖਾਣੇ ਆ? ਇਹ ਨਹੀਂ ਬੋਲਦੀ,
ਆ ਲੱਖੋ ਖਾਲਾ ਜਾਵਣਾ।
ਮੈਂ ਖਾਧੀ ਹੋਈ ਥੋੜੀ ਜ਼ਿਆਦੇ ਪਏ ਸਾਰੇ ਬੱਚਾ
ਮਾਮਾ ਖਾਂਦੇ ਰਹਿੰਦਾ ਹੈ। ਹੂੰ ਆਜੋ ਗਾਇਸ, ਤੁਸੀਂ ਵੀ ਖਾ ਲਓ ਜਾਮ ਨੂੰ। ਨੈਮੂ ਖਾਓ, ਸੰਗ ਜਣਾ ਬਸ ਆਲੀ ਭੈਣਾ।
ਰਾੜ ਜਾਣਾ।
ਹਾਂ, ਡਬਲ ਕਰ ਲਾ।
ਇੱਕੋ ਬੜਾ ਖਾਓ।
ਮੈਂ ਡਬਲ ਕਰ ਲਾ, ਨਹੀਂ ਤੇ ਵਿੱਚ ਪਾ ਲਾ।
ਉਹਦੀ ਲੰਘ ਯਾਰ।
ਸੋ ਹੁਣ ਅਸੀਂ ਪਾਵਾਂਗੇ ਲਿਫਾਫੇ ਤੇ ਫਿਰ ਪਾ ਕੇ ਲੈ ਕੇ ਜਾਵਾਂਗੇ ਘਰ।
ਕੱਚੇ ਕੱਚੇ ਕਰ ਲਿਓ, ਪੱਕੇ ਪੱਕੇ ਨਾ ਧੋ ਕੇ ਲੂਣ ਲਾ ਕੇ ਦੇ ਦਿਆ ਕਰੇ। ਚਾਹ ਬਣਾਵਾਂ?
ਉਹ
ਨਾ ਨਾ, ਚਾਹ ਨਹੀਂ ਪੀਣੀ। ਯਾਰ ਇੱਥੇ ਕੀੜੀਆਂ ਸੀਗੀਆਂ ਕਿੰਨੀਆਂ ਨਾ ਕੀੜੀਆਂ
ਤੇ ਇੱਥੇ ਪੁੱਤ ਇੱਟਾਂ ਉੱਟਾਂ ਤੇ ਕਿਤੇ ਹੋਣੀਆਂ, ਮੇਰੇ ਵੀ ਇੱਕ ਦਿਨ ਚੜ ਗਈਆਂ ਇਹਨੂੰ ਹੋ ਜਾ ਇੱਥੇ ਇੱਕ ਕੱਕੀਆਂ ਕੀੜੀਆਂ।
ਠੀਕ ਮੇਰੇ ਵੀ ਲੜ ਗਈਆਂ। ਫਿਰ ਤੇ ਬਹਿ ਮੈਂ ਤਾਂ ਕੀੜੀਆਂ ਚੜ ਗਈਆਂ,
ਆਹੋ, ਇੱਥੇ ਕਿਤੇ ਆ ਗਈਆਂ ਪੂਰਾ ਨੂੰ ਹੋ ਜਾ, ਇੱਥੇ ਇੱਟਾਂ ਜਾ ਗਈਆਂ, ਮੇਰੇ ਵੀ ਇੱਕ ਦਿਨ ਬੜੀਆਂ ਚੜੀਆਂ।
ਛਿੱਟੇ ਪੈ ਗਏ ਪਿਆ ਮੇਰੇ।
ਹਾਂ,
ਓ ਹੋ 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 ਹੋ, ਬੱਲੇ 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 ਬੱਲੇ, ਬੜੀਆਂ ਚੜ ਗਈਆਂ ਓਏ। ਹੋ ਹੋ ਰਹਿਮਤ, ਇੱਕ ਮਿੰਟ ਪੁੱਤ, ਮੈਨੂੰ ਕੀੜੀਆਂ ਝਾੜ ਲੈਣ ਦੇ, ਮੈਂ ਤਾਂ ਖਾ ਜਾਣਗੀਆਂ ਇਹ। ਹੋ ਗਾਇਸ, ਵੇਖੋ ਕੀੜੀਆਂ ਕਿੰਨੀਆਂ ਚੜ ਗਈਆਂ। ਸਿੱਧ ਪਾਸੇ ਹੋ ਜਾ ਪੁੱਤ, ਇੱਥੇ ਹੈ ਬੜੀ ਹੈ।
ਤੇਰੀ ਘਰ ਦੀ ਕੁੜੀ।
ਵੇਟ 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 ਪੁੱਤ, ਵੇਟ। ਮੈਨੂੰ ਪੈਰ ਤੋਂ ਹੀ ਆਉਂਦੇ, ਮੈਂ ਕੀੜੀਆਂ ਚੜ ਗਈਆਂ।
ਜਦੋਂ ਮੁੜੂ ਨਿਕਲੋ ਉਦੋਂ ਮੁੜ ਜਾਂਗੇ ਨਾ।
ਪਰਸੋਂ ਕਿ ਲੈ ਜਿਓ ਫੇਰ ਵੇਚਣਾ ਤੇ ਲੈ
ਦੁਬਾਰਾ ਵੇਖ ਲਓ ਲੁੱਕ ਸਾਡੇ ਘਰ ਦੇ।
ਅਨਾਜ
ਗਰੀਬ ਬੰਦੇ ਆ ਅਸੀਂ।
ਚਲੋ ਗਾਇਸ,
ਚਲੋ ਜੀ, ਆਪਾਂ ਹੁਣ ਜਾਂਦੇ ਆ ਘਰ।
ਕਿਤੇ ਕਿਤੇ ਆਉਂਦੇ ਜਾਂਦੇ ਦੁੱਧ ਇਸ ਤਰ੍ਹਾਂ ਖਰਾਬ ਹੋ ਜਾਣਾ।
ਜਾਮ ਨੂੰ ਆਪਾਂ ਤੋੜ ਲਏ ਸੀ ਤੇ ਆਪਾਂ ਕਰ ਲਏ ਆ ਨਾਲ ਪੈਕ।
ਕੀ ਕਰਨਾ?
ਉਥੋਂ ਦੁੱਧ ਦੀ ਹੱਥ ਕੱਲ ਦੀ ਤੇ ਮੈਂ ਇਉਂ ਫੜ ਲਿਆਉਂ ਡੋਲੂ, ਮੈਂ ਲਈ ਆਈ ਤੇ ਦਿਨ ਦੁੱਧ
ਕੀ?
ਉਹ ਲਿਆ ਦਾਂਗੇ ਕਿਸੇ ਦਿਨ, ਯਾਦ ਭੁੱਲ ਗਿਆ ਮੈਨੂੰ ਲਿਆਉਣ ਦਾ।
ਫਿਰ ਆਹੋ, ਫਰਿੱਜ ਖਰਾਬ ਹੋ ਗਈ ਉਹਦੇ, ਉਹ ਦੁੱਧ
ਨਹੀਂ
ਚੱਲ ਠੀਕ
ਛੱਡਣਾ ਪੈਂਦਾ।
ਲਿਆ ਦੂੰਗੀ ਮੈਂ ਡੋਲੂ, ਉਹ ਪਿਆ ਉੱਥੇ ਖਾਲੀ ਵੀ ਪਿਆ ਘਰ।
ਆਹ ਉਹ ਆਉਣਾ ਉਤਰਾ ਮੈਂ ਆਉਂਗੀ ਕਿਤੇ।
ਸੀਤਰੇ ਕੀੜੀਆਂ ਚੜੀਆਂ ਹੋਈਆਂ ਆ, ਬਾਂਹ ਤੋਂ ਲਾ ਦੇਣੀ ਸੀ ਯਾਰ।
ਆ ਪਤਾ ਇੱਥੇ ਸਰਜੀ ਸੀਤ ਨਾ ਕਰੋ, ਇੱਥੇ ਸਿਆਪਾ ਕੀੜੀਆਂ ਦਾ ਹੀ ਇੱਥੇ ਕਿ ਜੇ ਯੂ ਨਿਕਲਦੀਆਂ।
ਦੁੱਧ ਹੀ ਵੀ ਸਾਡਾ ਆ ਗਿਆ, ਦੁੱਧ ਲੈ ਲਈਏ ਆਪਾਂ ਹੁਣ ਤੇ ਚੱਲੀਏ ਆਪਾਂ।
ਮੀਂਹ ਰੋਜ਼ ਆ ਜਾਂਦਾ। ਕੋਈ ਨੀ, ਫੇਰ ਪਰਸੋਂ ਕੋ ਫੇਰ ਲੈ ਜੀ, ਫੇਰ ਪੱਕ ਜਾ।
ਤੇ
ਬਾਬਾ।
Bye bye house. ਅਸੀਂ ਆਪਣੇ ਹੱਥੀਂ ਤਿਆਰ ਕੀਤਾ ਸੀਗਾ। ਜਦੋਂ ਛੱਡਿਆ ਸੀ ਅਸੀਂ ਬਹੁਤ ਰੋਏ ਸੀਗੇ। ਜਦੋਂ ਆਪਣਾ ਘਰ ਅਸੀਂ ਛੱਡਿਆ ਸੀ ਨਾ, ਜਿੱਦਣ ਸਮਾਨ ਲੈ ਕੇ ਗਏ ਸੀ ਅਸੀਂ ਆਪਣੇ ਉਸ ਵਾਲੇ ਘਰ 'ਚ, ਬੜਾ ਰੋਏ ਸੀ ਅਸੀਂ। ਇਮੋਸ਼ਨਲ ਫੀਲਿੰਗ ਤਾਂ ਹਨਾ ਸਭ 'ਚ ਹੁੰਦੀਆਂ ਆ, ਕਿਉਂਕਿ ਜਿਹੜਾ ਆਪਣੇ ਹੱਥੀਂ ਸਵਾਰਿਆ ਹੋਵੇ ਨਾ, ਇੱਕ ਇੱਕ ਚੀਜ਼ ਆਪਣੇ ਹੱਥੀਂ ਲਿਆਂਦੀ ਹੋਵੇ, ਫਿਰ ਉਹਦਾ ਦੁੱਖ ਤਾਂ ਹੁੰਦਾ ਹੀ ਹੈ ਹਨਾ। ਆਪਾਂ ਦੁੱਧ ਲੈਣ ਆਏ ਸੀ, ਦੁੱਧ।
ਫੋਨ ਬਦਲਣਾ ਪੈਣਾ, ਲਾਈਵ ਦੀ ਗੱਲ ਨਹੀਂ ਬਣਦੀ ਯਾਰ।
ਹੂੰ
ਨੈਟ ਤੇ ਪਾ ਦਈਏ ਸਟੋਰੀ ਦੋਧੀ ਦੀ।
ਹੋਰ ਕੀ, ਮੂੰਹ ਤੇ ਘੁੱਗੂ ਲਾ ਦਾਂਗੇ। ਮਾਮੇ ਨੇ ਵੀ ਲੈ ਲਿਆ ਦੁੱਧ।
ਐਨ ਫੋਟੋਆਂ ਖਿਚਾਉਣੇ, ਤੂੰ ਕਹਿੰਦਾ ਮੈਨੂੰ ਲਿਆਓ ਨਾ।
ਮੇਰੇ ਆਪ ਦੇ ਚੜ ਗਈਆਂ ਐ ਭੈਣਾ, ਮੈਂ ਤੈਨੂੰ ਕੀ ਕਵਾਂ।
ਜਾਮ ਹੋ ਗਿਆ ਇਹ।
ਦੁੱਧ ਆਪਾਂ ਲੈ ਲਿਆ ਸੀ, ਪਵਾ ਲਿਆ ਸੀ ਦੋਧੀ ਤੋਂ, ਤੇ ਹੁਣ ਆਪਾਂ ਚਾਲੇ ਪਾਈਏ ਘਰ ਨੂੰ। ਬੱਦਲ ਵੀ ਹੋ ਚੱਲਿਆ ਫੇਰ। ਤੇ ਵਲੌਗ ਨਾਲ ਬਣੇ ਰਹੋ, ਮਿਲਦੇ ਆ ਆਪਾਂ ਅੱਗੇ ਜਾ ਕੇ। ਫਰਸ਼ ਥੱਪੜ ਹੋ ਗਏ ਰੈੱਡ ਰੈੱਡ, ਤੇ ਪੈਰਾਂ ਤੇ ਕੀੜੀਆਂ ਚੜ ਗਈਆਂ, ਮੱਚੀ ਜਾਂਦੇ ਹੁਣ, ਜਲਨ ਜਿਹੀ ਹੋ ਜਾਂਦੀ ਆ।
ਹਾਂ।
ਪੱਤੇ ਲਗਵਾਉਣ ਆਏ ਸੀਗੇ। ਰਹਿਮਤ ਡਰ ਲੱਗਦਾ ਡਿੱਗਣ ਤੋਂ ਹੈ? ਰੈਮੀ ਡਰਦਾ ਸੀ ਤੁਸੀਂ ਡਿੱਗਣ ਤੋਂ? ਡਰਦੇ ਸੀਗੇ? ਕਿੰਨਾ ਮੰਦਾ ਹਾਲ ਆ ਮੀਂਹ ਨਾਲ, ਚਿੱਕੜੋ ਚਿੱਕੜੀ ਹੋਈ ਪਈ ਹੈ ਜ਼ਿੰਦਗੀ। ਸਹੀ ਗੱਲ ਹੈ ਹਨਾ, ਚਿੱਕੜੋ ਚਿੱਕੜੀ ਹੋਈ ਪਈ ਹੈ। ਆਪਾਂ ਪਹੁੰਚ ਗਏ ਸੀਗੇ ਡਾਕਟਰ ਦੇ, ਉਹ ਦੇਖਦੇ ਆ ਅੱਗੇ ਕੀ ਕਹਿੰਦੇ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਬੁਲਾਓ ਹੱਥ ਜੋੜ ਕੇ ਸਾਰਿਆਂ ਨੂੰ। ਇਹ ਹੈ ਸਾਡੇ ਭਾਜੀ ਡਾਕਟਰ ਮਹਾਂਵੀਰ ਸਿੰਘ ਗਿੱਲ, ਡਾਕਟਰ ਭਾਜੀ। ਚਲੋ ਆਪਾਂ ਮੈਡੀਸਿਨ ਲੈ ਲਈਏ ਗੁੜੀਆ ਦੀ। ਸੋ ਆਪਾਂ ਤੁਹਾਨੂੰ ਹੁਣ ਭਾਜੀ ਬਾਰੇ ਦੱਸਦੇ ਹਾਂ। ਇਹ ਸਾਡੇ ਡਾਕਟਰ ਸਾਹਿਬ, ਮਤਲਬ ਡਾਕਟਰ ਕੀ ਸਾਡੇ ਫੈਮਿਲੀ ਮੈਂਬਰ ਵੀ ਆ ਤੇ ਫੈਮਿਲੀ ਡਾਕਟਰ ਵੀ ਆ ਸਾਡੇ। ਸੋ ਦੱਸੋ ਭਾਜੀ ਆਪਣੇ ਬਾਰੇ।
ਵਧੀਆ, ਮੈਂ ਮਹਾਂਵੀਰ ਸਿੰਘ ਗਿੱਲ, ਡਾਕਟਰ ਚੇਤਨਪੁਰਾ, ਲੋਕਾਂ ਦੀ ਸੇਵਾ ਕਰਦੇ ਆ ਦਿਨ ਰਾਤ ਹਨਾ।
ਅੱਛਾ
ਪਰਮਾਤਮਾ ਨੇ ਸਾਡੀ ਡਿਊਟੀ ਲਾਈ ਹੈ ਤੇ ਆਪਣੀ ਡਿਊਟੀ ਨੂੰ ਜਿਹੜਾ ਪੂਰੀ ਇਮਾਨਦਾਰੀ ਨਾਲ ਨਿਭਾ ਰਹੇ ਹਾਂ।
ਇੱਥੇ ਮਤਲਬ ਕਿ ਭਾਜੀ ਨੇ ਅਹ ਭਾਜੀ ਕੋਲੇ ਹਰ ਇੱਕ ਪ੍ਰੋਬਲਮ ਮਤਲਬ ਕਿ ਸੋਲਵ ਹੁੰਦੀ ਆ। ਇੱਥੇ ਆ ਕੇ ਤੁਸੀਂ ਮਤਲਬ ਕਿ ਕੋਈ ਵੀ ਬਿਮਾਰੀ ਦਾ ਹੱਲ, ਹਰ ਇੱਕ ਬਿਮਾਰੀ ਦਾ ਹੱਲ ਭਾਜੀ ਕੋਲੇ ਹੈਗਾ ਆ। ਮਤਲਬ ਕਿ ਬੜੇ
ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹਦਾ ਹੱਲ ਕੀਤਾ ਜਾਵੇ। ਕਿਸੇ ਵੀ ਕੋਈ ਵੀ ਬਿਮਾਰ ਬੰਦਾ ਹੁੰਦਾ, ਉਹਦੀ ਅਸੀਂ ਮਤਲਬ ਆਪਣਾ ਟ੍ਰੀਟਮੈਂਟ ਕਰਦੇ।
ਹਾਂਜੀ, ਬਹੁਤ ਨਾਈਸ ਪਰਸਨ ਆ ਭਾਜੀ ਤੇ ਮਤਲਬ ਕਿ ਆਪਣੇ ਪੇਸ਼ੈਂਟ ਨੂੰ ਬਹੁਤ ਵਧੀਆ ਤਰੀਕੇ ਨਾਲ ਹੈਂਡਲ ਵੀ ਕਰਦੇ ਆ। ਸੋ ਚਲੋ ਫਿਰ ਮਿਲਦੇ ਆ ਆਪਾਂ ਅੱਗੇ ਵਲੌਗ 'ਚ। ਸੋ ਆਪਾਂ ਮੈਡੀਸਿਨ ਲੈ ਲਈ ਸੀ ਆਪਾਂ ਤੇ ਮੈਡੀਸਿਨ ਲੈ ਕੇ ਆਪਾਂ ਹੁਣ ਚੱਲੇ ਸੀ ਘਰ, ਹਨੇਰਾ ਕਾਫੀ ਹੋ ਗਿਆ ਸੀ ਤੇ ਹੁਣ ਆਪਾਂ ਜਾ ਕੇ ਰੋਟੀ ਪਾਣੀ ਵੀ ਕਰਨਾ ਆ। ਚਲੋ ਠੀਕ ਹੈ ਗਾਇਸ, ਮਿਲਦੇ ਆ ਆਪਾਂ ਮਾਰਨਿੰਗ। ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਲਾਈਕ ਕਰ ਦਿਓ।